ਯੂਰਪ ਵਿੱਚ ਪਹਿਲੀ ਵਾਰ ਤਿੰਨ ਦੇਸ਼ਾਂ ਵਿੱਚ ਜਿਹੜਾ ਨਾ ਬਿਜਲੀ ਦਾ ਕੱਟ ਲੱਗਿਆ, ਜਿਹੜਾ ਇੱਕ ਦਿਨ ਲਈ ਬਿਜਲੀ ਦੇ ਕੱਟ ਦੇ ਲੱਗਣ ਕਾਰਨ ਹੋਸਪਿਟਲਾਂ ਵਿੱਚ ਆਪਰੇਸ਼ਨ ਚੱਲ ਰਹੇ ਸੀ, ਉੱਥੇ ਬੰਦ ਹੋ ਗਏ, ਟੈਸਟ ਹੋ ਰਹੇ ਸੀ, ਉੱਥੇ ਬੰਦ ਹੋ ਗਏ, ਟ੍ਰੇਨਾਂ ਰੁਕ ਗਈਆਂ, ਫਲਾਈਟਾਂ ਰੁਕ ਗਈਆਂ ਇੱਕ ਦਿਨ ਲਈ। ਇਹ ਤਿੰਨ ਦੇਸ਼ ਹੈਗੇ ਨੇ ਪੁਰਤਗਾਲ, ਸਪੇਨ, ਫਰਾਂਸ, ਜਿੱਥੇ ਯੂਰਪ ਵਿੱਚ ਕਹਿੰਦੇ ਪਹਿਲੀ ਵਾਰ ਬਿਜਲੀ ਦਾ ਕੱਟ ਲੱਗਿਆ ਆ ਪੰਜੀ ਸਾਲਾਂ 'ਚ, ਦੋ ਹਜ਼ਾਰ ਤੋਂ ਲੈ ਕੇ ਜਾਂ ਪੱਚੀ ਤੱਕ। ਪਿੱਛੇ ਤਾਂ ਨਹੀਂ ਮੈਨੂੰ ਪਤਾ ਲੱਗਿਆ ਸੀ ਜਾਂ ਨਹੀਂ ਲੱਗਿਆ, ਪਰ ਇੱਥੇ ਇਹੋ ਖਬਰ ਆਉਣ ਡਈ ਆ ਕਿ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸਨ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਇਹ ਪਹਿਲੀ ਵਾਰ ਹੋਇਆ ਜਿੱਥੇ ਬਿਜਲੀ ਦਾ ਕੱਟ ਲੱਗਿਆ ਇਹ ਤਿੰਨ ਦੇਸ਼ਾਂ ਵਿੱਚ, ਫਰਾਂਸ, ਪੁਰਤਗਾਲ ਅਤੇ ਸਪੇਨ, ਜਿੱਥੇ ਬਿਜਲੀ ਦੇ ਕੱਟ ਲੱਗਣ ਕਾਰਨ ਟ੍ਰੇਨਾਂ ਰੁਕ ਗਈਆਂ, ਫਲਾਈਟਾਂ ਰੁਕ ਗਈਆਂ, ਜਿਹੜੇ ਮਤਲਬ ਕਿ ਕਾਫੀ ਬਿਜਲੀ 'ਤੇ ਜਿਹੜੀਆਂ ਚੀਜ਼ਾਂ ਚੱਲਣ ਡੀਆਂ ਨਾ, ਉੱਥੇ ਬੰਦ ਹੋ ਗਈਆਂ। ਇਹ ਇੰਨਾ ਨਹੀਂ ਪਤਾ ਕਾਹਤੋਂ ਕੱਟ ਲਾਇਆ ਜਾਂ ਅਲਰਟ ਕੀਤਾ ਗਿਆ ਲੋਕਾਂ ਨੂੰ, ਇੰਨਾ ਨਹੀਂ ਮੈਂ ਕਹਿ ਸਕਦਾ, ਪਰ ਇੰਨਾ ਹੈ ਕਿ ਜਿਹੜਾ ਬਿਜਲੀ ਦਾ ਕੱਟ ਲੱਗਿਆ ਨਾ ਇੱਕ ਦਿਨ ਲਈ, ਬਹੁਤ ਮਤਲਬ ਕਿ ਇੱਕ ਦਿਨ ਲਈ ਨੁਕਸਾਨ ਹੋ ਗਿਆ। ਨੁਕਸਾਨ ਮਤਲਬ ਕਿ ਇੱਦਾਂ ਹੋਇਆ, ਜਿਹੜੇ ਲੋਕ ਬਿਮਾਰ ਸੀ, ਜਿਸ ਤਰ੍ਹਾਂ ਹੋਸਪਿਟਲਾਂ ਵਿੱਚ ਆਪਰੇਸ਼ਨ ਚੱਲਣ ਡੇ ਸੀ, ਟੈਸਟ ਹੋਣ ਡੇ ਸੀ, ਉੱਥੇ ਰੁਕ ਗਏ।